ਤੁਹਾਨੂੰ ਪਤਾ ਹੈ ਕਿ ਦੇਸ਼ ਦੀ ਪਹਿਲਾ ਮਹਿਲਾ ਜਾਸੂਸ ਕੌਣ ਸੀ?
ਨਹੀਂ।
ਪਹਿਲੀ ਔਰਤ?
ਨਹੀਂ।
ਨਹੀਂ ਪਤਾ?
ਨਹੀਂ।
ਤੁਹਾਨੂੰ ਪਤਾ ਹੈ ਕਿ ਸੁਭਾਸ਼ ਚੰਦਰ ਬੋਸ ਤੇ ਜਿਸ ਗੱਦਾਰ ਨੇ ਕਾਤਲਾਨਾ ਹਮਲਾ ਕੀਤਾ ਸੀ, ਉਸ ਬੰਦੇ ਨੂੰ ਕਿਹਨੇ ਮਾਰਿਆ ਸੀ?
ਨਹੀਂ।
ਤੁਹਾਨੂੰ ਪਤਾ ਹੈ ਕਿ ਆਜ਼ਾਦ ਹਿੰਦ ਫੌਜ 'ਚ ਇਹਨਾਂ ਨੂੰ ਕੈਪਟਨ ਦਾ ਅਹੁਦਾ ਦਿੱਤਾ ਗਿਆ ਸੀ? ਦੂਜੀ ਗੱਲ, ਨਾਗਿਨ ਤੁਸੀਂ ਸ੍ਰੀ ਦੇਵੀ ਜੀ ਜਾਂ ਹੋਰ ਫਿਲਮਾਂ 'ਚ ਸੁਣਿਆ ਹੋਇਆ ਕਿ ਨਾਗਿਨ ਬਹੁਤ ਖਤਰਨਾਕ ਹੁੰਦੀ ਹੈ, ਪਰ ਸੁਭਾਸ਼ ਚੰਦਰ ਬੋਸ ਜੀ ਨੇ ਜਿਸ ਮਹਿਲਾ ਨੂੰ ਨਾਗਿਨ ਦਾ ਰੁਤਬਾ ਖਿਤਾਬ ਦਿੱਤਾ ਸੀ, ਜਾਣਦੇ ਹੋ ਉਸ ਨੂੰ?
ਨਹੀਂ।
ਐਸੀ ਮਹਾਨ ਔਰਤ ਜਿਸ ਤੇ ਜਦੋਂ ਮਤਲਬ ਆਜ਼ਾਦ ਹਿੰਦ ਫੌਜ ਨੇ ਸਮਰਪਣ ਕਰਤਾ, ਕਾਲੇ ਪਾਣੀ ਦੀ ਸਜ਼ਾ ਹੋ ਗਈ, ਪਰ ਇਹਨਾਂ ਨੂੰ ਨਹੀਂ ਛੱਡਿਆ ਕਿਉਂਕਿ ਇਹਨਾਂ ਤੇ ਪਤੀ ਦੀ ਮੌਤ ਦਾ ਇਲਜ਼ਾਮ ਸੀ ਤੇ ਜੇਲ੍ਹ ਦਾ ਜੇਲਰ ਜਿਹੜਾ ਸੀ ਉਹ ਇੰਨਾ ਕੁ ਕਰੂਰ ਸੀ ਕਿ ਉਹਨੇ ਟੌਰਚਰ ਕਰਦਿਆਂ ਜ਼ਮੂਰਾਂ ਨਾਲ ਇਹਨਾਂ ਦੀਆਂ ਛਾਤੀਆਂ ਤੱਕ ਕੱਟ ਦਿੱਤੀਆਂ ਸੀ। ਜਾਣਦੇ ਹੋ ਕੌਣ ਹੈ?
ਨਹੀਂ।
ਐਸੀ ਮਹਾਨ ਦੇਸ਼ ਭਗਤ ਔਰਤ ਜਿਸ ਦੀ ਹਿੰਦੁਸਤਾਨ ਨੇ ਕਿਸੇ ਨੇ ਵੀ ਕੀਮਤ ਨਹੀਂ ਪਾਈ, ਕੌਡੀਆਂ ਦੇ ਭਾਅ ਮਤਲਬ ਰੁਲ ਗਏ ਉਹ। ਸਿਰਫ ਇੱਕ ਪੱਤਰਕਾਰ ਸੀ ਜਿਨੇ ਉਹਨਾਂ ਦਾ ਲਵਾਰਿਸ ਲਾਸ਼ ਦਾ ਸੰਸਕਾਰ ਕੀਤਾ। ਜਾਣਦੇ ਹੋ ਕਿ ਨਹੀਂ?
ਕੌਣ ਸਨ ਉਹ? ਨਹੀਂ, ਕੌਣ ਸਨ?